ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ NEWS HUT PUNJAB ਚੈਨਲ ਦੇ ਨਾਲ, ਮੈਂ ਸਤਨਾਮ ਸਿੰਘ ਘਾਰੂ। ਇਸ ਵਕਤ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਇਸੇ ਤਹਿਤ ਹੀ ਅੱਜ ਅਸੀਂ ਖੜ੍ਹੇ ਹਾਂ ਲੋਹਾਰਾ ਚੌਂਕ ਦੇ ਵਿੱਚ, ਜਿੱਥੇ ਕੈਪਟਨ ਬਹਾਦਰ ਸਿੰਘ ਜੋ ਚੋਣ ਲੜ ਰਹੇ ਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ, ਉਹਨਾਂ ਦੇ ਸਮਰਥਕ ਖੜ੍ਹੇ ਨੇ। ਆਪਾਂ ਉਹਨਾਂ ਨਾਲ ਕੁਝ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਕੈਪਟਨ ਬਹਾਦਰ ਸਿੰਘ ਸਿੱਖ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਚੋਣ ਲੜ ਰਹੇ ਹਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੈਪਟਨ ਬਹਾਦਰ ਸਿੰਘ ਦੇ ਚੋਣ ਪ੍ਰਚਾਰ ਦੇ ਵਿੱਚ ਤੁਸੀਂ ਜੁੜੇ ਹੋ, ਕਿੱਦਾਂ ਦੇਖਦੇ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹਲਕੇ ਦੇ ਲੋਕਾਂ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਪੁੱਛਿਆ ਹੈ ਕਿ ਕੈਪਟਨ ਬਹਾਦਰ ਸਾਹਿਬ ਦਾ ਜੋ ਚੋਣ ਪ੍ਰਚਾਰ ਹੈ, ਬੜਾ ਹੀ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਜਿੱਥੇ ਵੀ ਜਾਂਦੇ ਆ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਸਾਨੂੰ ਕਿਸੇ ਪਾਸਿਓਂ ਵੀ ਕੋਈ ਇਨਕਾਰੀ ਨਹੀਂ ਹੋ ਰਹੀ। ਸਾਰੇ ਹੀ, ਕਿਉਂਕਿ ਅਸੀਂ ਜੋ ਹੈ ਤਕਰੀਬਨ ਹਰ ਜਗ੍ਹਾ ਹਰ ਕਦੋਂ ਤੋਂ ਸੱਤ ਪਝੱਤਰ ਸਾਲ ਤੋਂ ਦੇਖਦੇ ਆ ਰਹੇ ਹਾਂ, ਤੇ ਇਸ ਕਰਕੇ ਸਾਰੀ ਪਬਲਿਕ ਜਿੰਨੇ ਵੀ ਹੈ ਲੋਕ, ਉਹ ਇਹਨਾਂ ਚੀਜ਼ਾਂ ਨੂੰ ਹੁਣ ਜੋ ਹੈ ਬਦਲਾਵ ਚਾਹੁੰਦੇ ਆ। ਕਿਸੇ ਨਾ ਕਿਸੇ ਤਰੀਕੇ ਨਾਲ ਰਾਜਨੀਤਿਕ ਪਾਰਟੀਆਂ ਇੱਧਰ ਉੱਧਰ ਕਰਕੇ ਇਹ ਬਦਲਾਵ ਤਾਂ ਆਊਗਾ ਜੇ ਸਾਡੇ ਸਾਬਕਾ ਸੈਨਿਕ ਜੋ ਹੈ ਰਾਜਨੀਤੀ 'ਚ ਉਤਰਨਗੇ।
ਤੁਸੀਂ ਹੁਣੇ ਦੱਸਿਆ ਕਿ ਸਾਬਕਾ ਸੈਨਿਕਾਂ ਵੱਲੋਂ ਜਿਹੜਾ ਸਮਰਥਨ ਦਿੱਤਾ ਜਾ ਰਿਹਾ ਵਾ ਕੈਪਟਨ ਬਹਾਦਰ ਸਿੰਘ ਨੂੰ, ਇੱਕ ਭਾਈ ਇਹ ਜਿਹੜੀ ਭਾਈ ਬਲਦੇਵ ਸਿੰਘ ਵਡਾਲਾ ਨੂੰ ਹੀ ਕਿਉਂ ਚੁਣਿਆ ਤੁਸੀਂ? ਹੋਰ ਪਾਰਟੀਆਂ ਵੀ ਸੱਤਾ ਦੇ ਵਿੱਚ ਹੁੰਦੀਆਂ ਵਾ ਜਾਂ ਰੈਗੂਲਰ ਚੱਲ ਰਹੀਆਂ ਵਾ ਪੰਜਾਬ ਦੀ ਸਿਆਸਤ ਦੇ ਵਿੱਚ।
ਪਝੱਤਰ ਸਾਲਾਂ ਤੋਂ ਰਾਜਨੀਤਿਕ ਪਾਰਟੀਆਂ ਹੀ ਇਸ ਦੇਸ਼ ਨੂੰ ਜੋ ਹੈ ਲੁੱਟ ਖਸੁੱਟ ਕਰ ਰਹੀਆਂ ਨੇ, ਅਸੀਂ ਇਹੀ ਸ਼ਬਦ ਵਰਤੀਏ, ਕਿਉਂਕਿ ਕੋਈ ਵੀ ਚੀਜ਼ ਜੋ ਹੈ ਕਿਸੇ ਨੂੰ ਪੰਜ ਸਾਲ, ਕਿਸੇ ਨੂੰ ਦਸ ਸਾਲ, ਕਿਸੇ ਨੂੰ ਵੀਹ ਸਾਲ ਅਜਮਾ ਕੇ ਦੇਖ ਲਿਆ ਸੀ, ਕਿਸੇ ਪਾਰਟੀ ਨੇ ਵੀ ਕੋਈ ਵਧੀਆ ਕੰਮ ਨਹੀਂ ਕੀਤਾ, ਤੇ ਹੁਣ ਸਾਨੂੰ ਮਜਬੂਰ ਹੋਣਾ ਪਿਆ ਕਿ ਅਸੀਂ ਸਾਬਕਾ ਸੈਨਿਕਾਂ ਨੂੰ ਰਾਜਨੀਤੀ ਵਿੱਚ ਉਤਾਰੀਏ।
ਠੀਕ ਹੈ ਜੀ। ਕਿਹੜੇ ਕਿਹੜੇ ਮੁੱਦੇ ਲੈ ਕੇ ਤੁਸੀਂ ਚੱਲੇ ਹੋ ਕਿ ਹਾਂ ਇਹ ਜਿਹੜੇ ਅਸੀਂ ਕੰਮ ਕਰਨੇ ਆ ਕੈਪਟਨ ਬਹਾਦਰ ਸਿੰਘ ਕਰਨਗੇ, ਤੁਹਾਨੂੰ ਇਹ ਯਕੀਨ ਹੋਵੇ?
ਅਸੀਂ ਜਿਹੜੇ ਵੀ ਮੇਨ ਮੁੱਦੇ ਇਸ ਸਿਸਟਮ ਨੂੰ ਵਿਗਾੜਨ ਦੇ ਵਾਸਤੇ ਕੀਤੇ ਗਏ ਆ, ਉਹ ਸਾਰੇ ਹੀ ਜਿਵੇਂ ਕਿਸਾਨਾਂ ਦੀ ਐਮਐਸਪੀ ਹੈ, ਕਿਸਾਨਾਂ ਦੇ ਜੋ ਹੈ ਹੋਰ ਮੁੱਦੇ ਹੈਗੇ ਆ, ਔਰ ਨਾਲ ਨਾਲ ਵੱਧਦੀ ਮਹਿੰਗਾਈ, ਜੋ ਕਿ ਇੱਕ ਸਿਲੰਡਰ ਜੋ ਕਿ ਚਾਰ ਸੌ ਰੁਪਏ ਦਾ ਵਿਕਦਾ ਸੀ ਔਰ ਅੱਜ ਉਹ ਗਿਆਰਾਂ ਸੌ ਤੇ ਪਹੁੰਚ ਗਿਆ। ਹੁਣ ਜੋ ਹੈ ਵੋਟਾਂ ਦਾ ਸਮੇਂ ਆ ਗਿਆ ਤਾਂ ਦੋ ਸੌ ਰੁਪਈਆ ਘੱਟ ਕਰਕੇ ਨੌ ਸੌ ਦਾ ਕਰਤਾ। ਇਹ ਮਤਲਬ ਇੱਕ ਰਾਜਨੀਤੀ, ਗੰਦੀ ਰਾਜਨੀਤੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਹੈ ਇਹ। ਤਾਂ ਇਸ ਕਰਕੇ ਬਹੁਤ ਮੁੱਦੇ ਹੈ ਜਿਹੜੇ ਕਿ ਅਸੀਂ ਪਬਲਿਕ ਨੂੰ ਸੁੱਖ ਦੇਣਾ ਚਾਹੁੰਦੇ ਹਾਂ, ਨਾ ਕਿ ਉਹਨਾਂ ਨੂੰ ਤਕਲੀਫ।
ਤੁਸੀਂ ਦੱਸਿਆ ਕਿ ਐਕਸ ਆਰਮੀ ਜੋ ਸਾਰੇ ਸਰਵਿਸਮੈਨ ਨੇ, ਉਹ ਕੈਪਟਨ ਬਹਾਦਰ ਸਿੰਘ ਦੀ ਸਪੋਰਟ ਦੇ ਵਿੱਚ ਨੇ। ਕਿੱਦਾਂ ਦੇਖਦੇ ਹੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੰਨ ਲਓ ਇਹ ਸੱਤਾ ਦੇ ਵਿੱਚ ਆਉਂਦੇ ਆ, ਜਿੱਤਦੇ ਆ, ਤੇ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਕਿਹੜੇ ਜੋ ਕੰਮ ਨੇ ਉਹ ਕਰਵਾਏ ਜਾਣਗੇ?
ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਦੇਖਾਂਗੇ, ਜਵਾਨਾਂ ਨੂੰ ਦੇਖਾਂਗੇ। ਅਸੀਂ ਦੋ ਸਾਲ ਤੋਂ, ਤਕਰੀਬਨ ਦੋ ਸਾਲ ਹੋਣ ਵਾਲੇ ਆ, ਜੰਤਰ ਮੰਤਰ ਤੇ ਧਰਨੇ ਤੇ ਬੈਠੇ ਆ, ਸਾਡੀ ਕਿਸੇ ਨੇ ਨਹੀਂ ਸੁਣੀ। ਉੱਥੇ ਕੋਈ ਇੱਕ ਰਾਜਨੀਤਿਕ ਨੇਤਾ ਵੀ ਨਹੀਂ ਆਇਆ, ਨੇਤਾ ਤੋਂ ਕੀ ਆਉਣਾ ਸੀ, ਉਹਨਾਂ ਦਾ ਨੁਮਾਇੰਦਾ ਵੀ ਨਹੀਂ ਆਇਆ ਕਿ ਸਾਡੀ ਉਹ ਬਾਤ ਪੁੱਛੇ। ਤਾਂ ਅਸੀਂ ਇਹ ਸਭ ਤੇ ਪਹਿਲ ਦੇ ਆਧਾਰ ਤੇ ਕਿਸਾਨ ਅਤੇ ਜਵਾਨ, ਆਮ ਪਬਲਿਕ, ਇਹ ਤਿੰਨ ਹੀ ਮੁੱਦੇ ਰਹਿਣਗੇ ਸਾਡੇ, ਜਿਨ੍ਹਾਂ ਦੇ ਉੱਤੇ ਅਸੀਂ ਦੇਖਾਂਗੇ ਚਾਰੇ ਪਾਸੋਂ। ਜਿਹਨੂੰ ਵੀ ਕੋਈ ਤਕਲੀਫ ਹੈ, ਜਿਹਨੇ ਸਾਡੇ ਕੋਲੇ ਕੋਈ ਰਿਪੋਰਟ ਕਰਤੀ, ਬਹਾਦਰ ਸਿੰਘ ਸਾਹਿਬ ਇਹਨਾਂ ਚੀਜ਼ਾਂ ਤੇ ਬਹੁਤ ਸਖਤ ਹੈ ਔਰ ਬਹੁਤ ਹੀ ਇਮਾਨਦਾਰ ਹੈ ਔਰ ਬਹੁਤ ਹੀ ਮਿਹਨਤਕਸ਼ ਜੋ ਹੈ ਨੇਤਾ ਹੈ।
ਧੰਨਵਾਦ ਜੀ। ਸੋ ਇਹ ਸਨ ਕੈਪਟਨ ਬਿੱਕਰ ਸਿੰਘ ਜੀ, ਜੋ ਲਗਾਤਾਰ ਕੈਪਟਨ ਬਹਾਦਰ ਸਿੰਘ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਜੁੜੇ ਹੋਏ ਨੇ। ਤੁਸੀਂ ਜੁੜੇ ਰਹੋ NEWS HUT PUNJAB ਚੈਨਲ ਦੇ ਨਾਲ ਤੇ ਨਵੀਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।